ਕਿਸਾਨ ਭਰਾਵੋ, ਝੋਨੇ ਦੀਆਂ ਪਨੀਰੀਆਂ ਜੇ ਤੁਸੀਂ ਤਿਆਰ ਕਰ ਰਹੇ ਹੈਗੇ ਹੋ ਤਾਂ ਇੰਨੀ ਕੁ ਜ਼ਿਆਦੇ ਦਿਮਾਗ ਦੀ ਫ੍ਰੀਕੁਐਂਸੀ ਵਧਾ ਕੇ ਰੱਖਿਆ ਕਰੋ ਕਿ ਕੋਈ ਵੀ ਚੀਜ਼ ਵੱਧ ਨਹੀਂ ਪੈਣੀ ਚਾਹੀਦੀ, ਘੱਟ ਪੈ ਜੇ ਕੋਈ ਗੱਲ ਨਹੀਂ। ਨਦੀਨ ਹੋ ਗਏ ਤਾਂ ਵੀ ਹੱਲ ਹੋ ਜਾਣਗੇ, ਬੀਜ ਘੱਟ ਉੱਗ ਰਿਹਾ ਤਾਂ ਵੀ ਹੱਲ ਹੋ ਜਾਣਗੇ। ਅਗਰ ਕੋਈ ਚੀਜ਼ ਵੱਧ ਪੈ ਗਈ ਕਿਆਰੀ ਦੇ ਵਿੱਚੋਂ ਨਹੀਂ ਨਿਕਲਣੀ। ਕੱਲ੍ਹ ਇੱਕ ਵੀਰ ਦਾ ਫੋਨ ਆਇਆ, ਕਹਿੰਦਾ ਅਸੀਂ ਬਾਈ ਜੀ 5 ਮਰਲੇ ਦੀ ਪਨੀਰੀ ਦੀ ਕਿਆਰੀ ਤਿਆਰ ਕਰ ਰਹੇ ਹਾਂ, 10 ਕਿਲੋ DAP ਪੈ ਗਈ, 2 ਕਿਲੋ ਜ਼ਿੰਕ ਪੈ ਗਿਆ, 2 ਕਿਲੋ ਮੈਗਨੀਸ਼ੀਅਮ ਪੈ ਗਿਆ, ਬੀਜ ਨਹੀਂ ਉੱਗਰਿਆ। ਹੁਣ ਕਿੱਥੋਂ ਉੱਗਰੇਗਾ, ਉਹਨੂੰ ਕੱਢ ਕੇ ਕਿਵੇਂ ਉਸ ਕਿਆਰੀ ਦੇ ਵਿੱਚੋਂ ਨਹੀਂ ਨਿਕਲਣਾ। ਜੇ ਤੁਸੀਂ ਹਾਈਬ੍ਰਿਡ ਵਗੈਰਾ ਲਾ ਰਹੇ ਹੋ, ਉਹਦਾ ਬੀਜ ਬਹੁਤ ਜ਼ਿਆਦਾ ਮਹਿੰਗਾ ਹੈਗਾ। ਅੱਜ ਦੀ ਵੀਡੀਓ ਬਹੁਤ ਛੋਟੀ ਹੋਵੇਗੀ, ਕਈ ਵੀਰਾਂ ਦੀ ਕੰਪਲੇਂਟ ਹੈਗੀ ਆ ਪਹਿਲੀ ਵੀਡੀਓ 40 ਮਿੰਟ ਦੀ ਬਣਾਤੀ, ਮੈਨੂੰ ਐਂ ਸੀ ਸਾਰਾ ਕੁਛ ਹੀ ਆਪਾਂ ਇੱਕ ਵੀਡੀਓ 'ਚ ਕਵਰ ਕਰੀਏ, ਪਰ ਵੱਖੋ ਵੱਖਰੇ ਦਿਮਾਗਾਂ ਦੀ ਪਸੰਦ ਦੇ ਲੋਕ ਹੁੰਦੇ ਹੈਗੇ ਆ, ਵਿਚਾਰਾਂ ਦੇ। ਅਤੇ ਅੱਜ ਦੀ ਵੀਡੀਓ ਵਿੱਚ ਆਪਾਂ 3 ਤਰੀਕਿਆਂ 'ਤੇ ਗੱਲ ਕਰਾਂਗੇ ਜਿਹਦੇ ਨਾਲ ਪਨੀਰੀ ਬਹੁਤ ਸੌਖੇ ਤਿਆਰ ਹੋ ਜਾਂਦੀ ਹੈ ਅਤੇ ਕਿਹੜਾ ਤਰੀਕਾ ਕਿੱਥੇ ਕਾਮਯਾਬ ਹੈਗਾ, ਕਿਹੜੀ ਪਨੀਰੀ ਦੇ ਲਈ ਵਰਤਿਆ ਜਾ ਸਕਦਾ ਹੈਗਾ, ਕਿਵੇਂ ਤੁਹਾਡੀ ਉਹ ਖੇਚਲ ਘਟਾ ਸਕਦਾ, ਖਰਚਾ ਘਟਾ ਸਕਦਾ, ਮਿਹਨਤ ਘਟਾ ਸਕਦਾ, ਤੁਹਾਨੂੰ ਥੋੜ੍ਹੀ ਜਿਹੀ ਟੈਨਸ਼ਨ ਘੱਟ ਰਹੂਗੀ ਪਨੀਰੀ ਦੀ। ਪਹਿਲਾ ਤਰੀਕਾ ਸਿੰਪਲ ਆ, ਉਹਨੂੰ ਆਪਾਂ ਅਖੀਰ 'ਤੇ ਡਿਸਕਸ ਕਰਾਂਗੇ। ਜਿਹੜਾ ਦੂਸਰਾ ਤਰੀਕਾ ਹੈਗਾ ਉਹ ਹੈਗਾ ਮਲਚਿੰਗ ਕਰਕੇ ਪਨੀਰੀ ਲਾਉਣੀ, ਠੀਕ ਹੈ। ਕਈ ਵੀਰਾਂ ਨੂੰ ਇਹ ਥੋੜ੍ਹੀ ਜਿਹੀ ਗੱਲ ਪਚਦੀ ਨਹੀਂ ਹੈਗੀ, ਹਜਮ ਨਹੀਂ ਆਉਂਦੀ ਹੈਗੀ ਕਿ ਇਹਦੀ ਕੀ ਲੋੜ ਆ, ਸਾਨੂੰ ਤਾਂ 4-5 ਦਹਾਕੇ ਹੋ ਗਏ ਝੋਨਾ ਦੀ ਲਾਉਂਦੇ ਨੂੰ, ਪਨੀਰੀ ਲਾਉਂਦਿਆਂ ਨੂੰ, ਸਾਨੂੰ ਕਦੇ ਇਹਦੀ ਲੋੜ ਨਹੀਂ ਪਈ, ਇਹ ਬਕਵਾਸ ਹੈ, ਫਾਲਤੂ ਹੈ। ਪਰ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ, ਮੌਸਮ ਧਰਤੀ ਦਾ ਰਾਜਾ ਹੈਗਾ, ਇਹ ਤੁਹਾਡੇ ਵਿਰੁੱਧ ਹੈਗਾ, ਤੁਸੀਂ ਕੋਈ ਕੰਮ ਨਹੀਂ ਕਰ ਸਕਦੇ ਹੈਗੇ। ਪਰ ਜੇ ਤੁਹਾਡੀ ਪਨੀਰੀ ਖੁਸ਼ਕ ਹਵਾਵਾਂ ਦਾ, ਗਰਮ ਹਵਾਵਾਂ ਦਾ, ਲੂ ਦਾ ਸ਼ਿਕਾਰ ਹੁੰਦੀ ਹੈਗੀ ਹੈ, ਉੱਗਰਨ ਤੋਂ ਪਹਿਲਾਂ ਇਹਦੀ ਉੱਗਣ ਸ਼ਕਤੀ ਘੱਟ ਸਕਦੀ ਹੈਗੀ ਹੈ। ਇਹਦੇ ਵਿੱਚ ਦੌੜੀਆਂ ਦੇ ਰੂਪ ਵਿੱਚ ਬੀਜ ਅੱਗੇ ਪਿੱਛੇ ਉੱਗਰੇਗਾ, ਦੌੜੀਆਂ ਪੈ ਸਕਦੀਆਂ ਉੱਗਰਨ ਤੋਂ ਬਾਅਦ ਵੀ, ਪਨੀਰੀ ਦੇ ਸਾੜਾ ਵੀ ਹੋ ਸਕਦਾ ਹੈਗਾ, ਪਾਣੀ ਖੜਨ ਕਰਕੇ ਵੀ ਹੋ ਸਕਦਾ ਵੀ ਟਬੂਰ ਮਰ ਹੀ ਜਾਵੇ। ਜਦੋਂ ਹਵਾ ਦੇ ਵਿੱਚ ਨਮੀ ਦੀ ਕਮੀ ਹੁੰਦੀ ਹੈਗੀ ਆ ਤਾਂ ਝੋਨੇ ਦੀ ਪਨੀਰੀ ਲੇਟ ਉੱਗਰਦੀ ਹੈਗੀ ਆ। ਤਾਂ ਆਪਾਂ ਨਾ ਕੀ ਕਰਨਾ, ਇੱਕ ਬਹੁਤ ਸੌਖਾ ਸਹਿਜਾ ਆਸਾਨ ਤਰੀਕਾ ਹੈਗਾ ਕਿ ਕਿਆਰੀਆਂ ਪਾਓ, ਬੀਜ ਦਾ ਤੀਹਰਾ ਛਿੱਟਾ ਦਿਓ, ਬੀਜ ਦੀ ਜਿਹੜੀ ਮਾਤਰਾ ਰੱਖਣੀ ਹੈ ਪ੍ਰਤੀ ਮਰਲੇ ਦੇ ਹਿਸਾਬ ਦੇ ਨਾਲ ਉਹ ਤੁਸੀਂ 2.5 ਕਿੱਲੋ ਤੱਕ ਹੀ ਰੱਖਣੀ ਹੈਗੀ ਆ। ਬਾਸਮਤੀ ਕਿਸਮਾਂ ਨੂੰ ਥੋੜ੍ਹਾ ਜਿਹਾ ਵਧਾ ਸਕਦੇ ਹੋ ਜਿਹਨਾਂ ਦਾ ਦਾਣਾ ਲੰਬਾ ਹੁੰਦਾ ਹੈਗਾ, ਠੀਕ ਹੈ, ਇੱਦੂ ਵੱਧ ਨਹੀਂ। ਹਾਈਬ੍ਰਿਡ ਕਿਸਮਾਂ ਦਾ ਦਾਣਾ ਬਹੁਤ ਹੀ ਛੋਟਾ ਹੁੰਦਾ, ਉਹਨਾਂ ਨੂੰ 2 ਤੋਂ 2.5 ਕਿੱਲੋ ਦੇ ਵਿੱਚ ਪ੍ਰਤੀ ਮਰਲੇ ਦੇ ਹਿਸਾਬ ਨਾਲ ਬੀਜ ਰੱਖਣਾ। ਤੁਸੀਂ ਕਈ ਵੀਰ ਕਹਿ ਦਿੰਦੇ ਹੈਗੇ ਮਰਲਿਆਂ ਦਾ ਕਿਵੇਂ ਪਤਾ ਲੱਗਦਾ ਹੈਗਾ ਜਾਂ ਮਰਲਿਆਂ ਨੂੰ ਕਿਵੇਂ ਨਾਪਣਾ ਚਾਹੀਦਾ ਹੈਗਾ, ਸਾਡੇ ਕੋਲੇ 40 ਕਿੱਲੋ ਬੀਜ ਹੈ ਜੀ, 50 ਕਿੱਲੋ ਬੀਜ ਹੈ, ਅਸੀਂ ਕਿੰਨਾ ਮਰਲਾ ਰੱਖੀਏ। ਦੇਖੋ ਮਰਲੇ ਦਾ ਸਟੈਂਡਰਡ ਸਾਈਜ਼ ਕੀ ਹੈ, 16.5 ਫੁੱਟ ਬਾਈ 16.5 ਫੁੱਟ, ਇੱਕ ਕਮਰਾ ਹੋ ਗਿਆ ਲਗਭਗ, ਤੁਸੀਂ ਦੇਖ ਲਓ। ਤਾਂ ਇਹ ਇੱਕ ਮਰਲੇ ਦੀ ਜਗ੍ਹਾ ਹੋ ਗਈ, ਇਹਦੇ ਵਿੱਚ ਤੁਸੀਂ 2.5-3 ਕਿੱਲੋ ਬੀਜ ਦਾ ਛਿੱਟਾ ਦੇ ਸਕਦੇ ਹੈਗੇ ਹੋ। ਅਗਰ ਕਿਆਰੀਆਂ ਦੀ ਤੁਸੀਂ ਰੱਖਣੀ ਹੈਗੀ ਆ ਚੌੜਾਈ ਲੰਬਾਈ, 9 ਮਰਲਿਆਂ ਦੀ ਕਿਆਰੀ ਪਾਉਣੀ ਹੈਗੀ ਆ, 9 ਮਰਲੇ 9 ਕਰਮਾਂ ਲੰਮੇ ਕਰ ਦਿਓ ਅਤੇ 3 ਕਰਮਾਂ ਚੌੜੇ ਕਰ ਦਿਓ, ਸਿੰਪਲ 3 ਕਰਮਾਂ ਚੌੜੇ ਰੱਖੋ, ਜਿੰਨੇ ਮਰਲੇ ਪਾਉਣੇ ਓਨਾ ਲੰਮਾ ਕਰ ਲਓ, ਤੁਹਾਡਾ ਜਿਹੜਾ ਸਮਾਂ ਵੀ ਬਚੇਗਾ ਅਤੇ ਤੁਹਾਡਾ ਸੌਖੇ ਤਰੀਕੇ ਦੇ ਨਾਲ ਉਹ ਕਿਆਰੀ ਹੈ ਜਿਹੜਾ ਉਹਦਾ ਪ੍ਰਬੰਧਨ ਹੋ ਜਾਵੇਗਾ। ਜਿਹੜਾ ਮਲਚਿੰਗ ਕਰਨ ਦਾ ਤਰੀਕਾ ਕੀ ਹੈਗਾ ਕਿ ਤੁਸੀਂ ਪੂਰਨ ਤੌਰ 'ਤੇ ਲੇਜ਼ਰ ਕਰਾਓ, ਕਿਆਰੀ ਨੂੰ ਪਾਓ ਅਤੇ ਕਿਆਰੀ ਦੇ ਵਿੱਚ ਜੋ ਵੀ ਖਾਦਾਂ ਦਾ ਛਿੱਟਾ ਦੇਣਾ ਉਹ ਇੱਕ ਵੱਖਰਾ ਵਿਸ਼ਾ ਹੈਗਾ, ਬੀਜ ਨੂੰ ਸੋਧਣਾ ਉਹ ਇੱਕ ਵੱਖਰਾ ਵਿਸ਼ਾ, ਉਹ 'ਤੇ ਤੁਸੀਂ ਕੰਮ ਕਰ ਲਓ। ਬੀਜ ਦਾ ਤੀਹਰਾ ਛਿੱਟਾ ਦਿਓ, ਹਲਕੀ ਤੰਗਲੀ ਹੈਰੋਂ ਖੱਬਲ ਰੋਲਣੀ, ਇਹ ਬੀਜ ਦੇ ਉੱਤੇ ਤੁਸੀਂ ਕਿਆਰੀ ਦੇ ਵਿੱਚ ਮਾਰ ਸਕਦੇ ਹੋ, ਡਲੀ ਨਹੀਂ ਉੱਠਣੀ ਚਾਹੀਦੀ ਜ਼ਿਆਦਾ, ਠੀਕ ਹੈ। ਅਤੇ ਤੁਸੀਂ ਸਾਰੇ ਕਿਆਰੀ ਨੂੰ ਕਿਸੇ ਵੀ ਫਸਲੀ ਅਵਸ਼ੇਸ਼, ਗੰਨਾ ਵੀ ਹੋ ਸਕਦਾ, ਗੰਨੇ ਦੀ ਪੱਤੀ ਹੋ ਸਕਦੀ ਹੈ, ਕਣਕ ਦਾ ਕੂਟਲ ਹੋ ਸਕਦਾ ਜਾਂ ਝੋਨੇ ਦੀ ਪੁਰਾਣੀ ਪਰਾਲੀ ਹੋ ਸਕਦੀ ਹੈਗੀ ਹੈ। ਬਾਸਮਤੀ ਕਿਸਮਾਂ ਦੇ ਵਿੱਚ ਤੁਸੀਂ ਝੋਨੇ ਦੀ ਪੁਰਾਣੀ ਪਰਾਲੀ ਨੂੰ ਨਾ ਵਰਤਿਓ, ਕਿਉਂਕਿ ਉਹਦੇ ਵਿੱਚ ਥੋੜ੍ਹਾ ਬਹੁਤ ਬੀਜ ਵੀ ਹੋ ਸਕਦਾ ਅਤੇ ਤੁਸੀਂ ਹੋਰ ਕਿਸਮ ਲਾ ਰਹੇ ਹੋ ਤਾਂ ਬੀਜ ਦੀ ਮਿਕਸਿੰਗ ਹੋਵੇਗੀ ਅਤੇ ਅੱਗੇ ਜਾ ਕੇ ਤੁਹਾਨੂੰ ਸਮੱਸਿਆ ਆ ਸਕਦੀ ਹੈਗੀ ਹੈ। ਇੱਦਾਂ ਕਰਨ ਦੇ ਨਾਲ ਤੁਹਾਡੇ ਪਨੀਰੀ ਦੇ ਵਿੱਚ ਅਗਰ ਆਪਾਂ 25 ਤੋਂ 30 ਦਿਨ ਦੀ ਪਨੀਰੀ ਲਾਉਣੇ ਹੈਗੇ, 2 ਤੋਂ 3 ਪਾਣੀਆਂ ਦੀ ਵੀ ਬਚਤ ਹੋਵੇਗੀ, ਬੀਜ ਦਾ ਉਗਰਾਅ ਆਮ ਨਾਲੋਂ ਵੱਧ ਹੋਵੇਗਾ, ਗਰਮੀ ਦਾ ਪ੍ਰਭਾਵ ਘੱਟ ਰਹੇਗਾ। ਪਹਿਲੇ 8 ਦਿਨਾਂ ਦੇ ਵਿੱਚ ਪਨੀਰੀ ਦੀ ਗਰੋਥ ਬਹੁਤ ਜ਼ਿਆਦਾ ਵਧੀਆ ਸੁਪਰ ਹੋਵੇਗੀ, ਇੱਕ ਸਾਰ ਉੱਗਰੇਗੀ ਪਨੀਰੀ, ਚੱਲੇਗੀ, ਕਿਉਂਕਿ ਬੂਟੇ ਨੇ ਸਭ ਤੋਂ ਪਹਿਲਾਂ ਉੱਗਰਨ ਵੇਲੇ ਜੜ ਦਾ ਵਿਕਾਸ ਕਰਨਾ, ਫਿਰ ਤੂਈ ਦਾ ਵਿਕਾਸ ਕਰਨਾ। ਤੂਈ ਇਨਵਾਇਰਮੈਂਟਲੀ ਜਿੰਨਾ ਸਟ੍ਰੈਸ ਘੱਟ ਹੋਵੇਗਾ ਉਨੀ ਤੂਈ ਦੀ ਜਿਹੜੀ ਗਰੋਥ ਵੈਜੀਟੇਟਿਵ ਜ਼ਿਆਦਾ ਵਧੀਆ ਹੋਵੇਗੀ। ਜਿੰਨਾ ਜਿਹੜਾ ਹੈਗਾ ਸੋਇਲ ਦੇ ਵਿੱਚ ਟੈਂਪਰੇਚਰ ਅਤੇ ਮੋਇਸਚਰ ਜ਼ਿਆਦਾ ਵਧੀਆ ਹੋਵੇਗਾ, ਓਨਾ ਹੀ ਜ਼ਿਆਦਾ ਉਹਦਾ ਜੜ ਦਾ ਵਿਕਾਸ ਹੋਵੇਗਾ। ਪਰਾਲੀ ਰੱਖਣ ਦੇ ਨਾਲ ਇਹ ਦੋਨੇ ਤਿੰਨੇ ਗੱਲਾਂ ਦਾ ਹੀ ਫਾਇਦਾ ਹੋ ਜਾਂਦਾ, ਠੀਕ ਹੈ। ਪਨੀਰੀ ਦੇ ਵਿੱਚ ਯੂਰੀਆ ਪ੍ਰਬੰਧਨ 'ਤੇ ਵੱਖਰੀ ਵੀਡੀਓ ਕਰਾਂਗੇ, ਨਦੀਨ ਪ੍ਰਬੰਧਨ 'ਤੇ ਵੱਖਰੀ ਵੀਡੀਓ ਕਰਾਂਗੇ, ਪਰ ਜਿਹੜੇ ਅੱਜ ਤਰੀਕਿਆਂ 'ਤੇ ਗੱਲ ਕਰਨ ਲੱਗੇ ਹੈਗੇ, ਤੁਹਾਨੂੰ ਇੱਕ ਤਰੀਕਾ ਮੈਂਨੇ ਪੂਰਾ ਫੁੱਲ ਐਕਸਪਲੇਨ ਕਰਤਾ ਕਿ ਪਨੀਰੀ ਨੂੰ ਤੁਸੀਂ ਬੀਜਣ ਸਮੇਂ ਪਰਾਲੀ ਦੇ ਨਾਲ ਢੱਕ ਦੇਵੋ। 7 ਤੋਂ 8 ਦਿਨਾਂ ਦੀ ਪਨੀਰੀ ਜਦੋਂ ਹੋ ਗਈ ਤੁਹਾਡੀ 1.5 ਤੋਂ 2 ਇੰਚ ਤੱਕ ਦੀ, ਤਾਂ ਉਦੋਂ ਤੁਸੀਂ ਪਰਾਲੀ ਨੂੰ ਲਾਹ ਕੇ ਯੂਰੀਆ ਦੇ ਦੇਣੀ ਹੈਗੀ ਹੈ ਪ੍ਰਤੀ ਕਨਾਲ ਦੇ ਹਿਸਾਬ ਨਾਲ 3 ਕਿਲੋ ਯੂਰੀਆ। ਅਤੇ ਯੂਰੀਆ ਦੇਣ ਦਾ ਸਹੀ ਤਰੀਕਾ ਕੀ ਹੈਗਾ? ਇਹ ਨਹੀਂ ਹੈਗਾ ਕਿ ਮੈਂ ਤਾਂ ਪਾਣੀ ਲਾਉਣ ਲੱਗਿਆ ਯੂਰੀਆ ਛਿੱਟਾ ਦਿਓ ਅਤੇ ਪਾਣੀ ਲਾਓ, ਜਾਂ ਮੈਂ ਪਾਣੀ ਲਾ ਤਾ ਉੱਤੇ ਯੂਰੀਆ ਪਾ ਦਿਓ। ਤੁਸੀਂ ਪਾਣੀ ਸਵੇਰੇ ਲਾਓ ਅਤੇ ਸ਼ਾਮ ਨੂੰ ਯੂਰੀਆ ਪਾਓ, ਜਾਂ ਤੁਸੀਂ ਸ਼ਾਮ ਨੂੰ ਪਾਣੀ ਲਾਓ, ਅਗਲੇ ਦਿਨ ਸਵੇਰੇ ਪਹਿ ਪਾੜਦੀ ਦੇ ਨਾਲ ਤੁਸੀਂ ਪਾਊਡਰ ਰਹਿਤ ਬਰੀਕ ਯੂਰੀਆ ਦੀ ਵਰਤੋਂ ਕਰਨੀ ਹੈ, ਦੂਹਰਾ ਛਿੱਟਾ ਲਾਉਣਾ ਹੈਗਾ। ਜਿਹੜਾ ਇਸ ਤੋਂ ਬਾਅਦ ਜਿਹੜਾ ਦੂਸਰਾ ਤਰੀਕਾ ਹੈਗਾ ਉਹ ਕੱਦੂ ਕਰਕੇ ਆ। ਜਿਹੜਾ ਸਿੰਪਲ ਤਰੀਕਾ ਹੈਗਾ ਉਹ ਤਾਂ ਅਖੀਰ 'ਤੇ ਡਿਸਕਸ ਕਰਾਂਗੇ। ਕੱਦੂ ਕਰਕੇ ਵਾਲਾ ਤਰੀਕਾ ਕਿੱਥੇ ਕਾਮਯਾਬ ਹੈ? ਉੱਥੇ ਕਾਮਯਾਬ ਹੈ ਜਿੱਥੇ ਕਾਲਾ ਸ਼ੋਰਾ ਹੈ, ਪਾਣੀ ਦੇ ਵਿੱਚ ਚਿੱਟਾ ਸ਼ੋਰਾ ਹੈ, ਨਹਿਰੀ ਪਾਣੀ ਦੀ ਕਮੀ ਹੈ, ਜ਼ਮੀਨਾਂ ਦਾ ਅੰਗ ਦਰਮਿਆਨਾ ਹੈ, ਮੋਟੇ ਕਾਣਾ ਮਿੱਟੀ ਦੇ, ਉੱਥੇ ਕਈ ਵਾਰ ਲੋਹੇ ਦੀ ਘਾਟ ਜ਼ਿਆਦਾ ਆਉਂਦੀ ਹੈਗੀ ਹੈ। ਜ਼ਮੀਨ ਦੇ ਉੱਤੇ ਸਵੇਰੇ ਪਾਣੀ ਲਾਇਆ, ਸ਼ਾਮ ਨੂੰ ਹੀ ਸਿੱਕਰੀ ਆ ਜਾਂਦੀ ਹੈ, 2 ਘੰਟੇ ਤੋਂ ਵੱਧ ਕਿਆਰੀਆਂ ਦੇ ਵਿੱਚ ਪਾਣੀ ਨਹੀਂ ਖੜ੍ਹਦਾ। ਇਸ ਤਰ੍ਹਾਂ ਦੀ ਅਵਸਥਾ ਦੇ ਵਿੱਚ ਤੁਹਾਨੂੰ ਮਦਦ ਕਰੇਗਾ ਪਨੀਰੀ ਦੀ ਕਿਆਰੀ ਦੇ ਵਿੱਚ ਕੱਦੂ ਕਰਕੇ। ਅੰਦਾਜ਼ੇ ਦੇ ਤੌਰ 'ਤੇ, ਐਗਜ਼ਾਮਪਲ ਦੇ ਤੌਰ 'ਤੇ ਇੱਕ 10 ਮਰਲੇ ਦੀ ਕਿਆਰੀ ਹੈ, ਉਹਦੇ ਵਿੱਚ ਪਾਣੀ ਭਰੋ, ਪਾਣੀ ਜੀਰ ਜਾਣ ਦਿਓ ਸਾਰਾ, ਫਿਰ ਦੁਬਾਰਾ ਪਾਣੀ ਭਰੋ। ਉਹਦੇ ਵਿੱਚ ਤੁਸੀਂ ਹੱਥਾਂ ਨਾਲ ਵੱਟਾਂ ਪਾਉਣ ਵਾਲੀ ਜਿੰਦਰੀ ਜਾਂ ਕੋਈ ਛੋਟਾ ਜਿਹਾ ਸੁਹਾਗਾ ਵੀ ਲੈ ਸਕਦੇ ਹੋ ਤੁਸੀਂ, ਛੋਟਾ ਜਿਹਾ ਜਿਹੜਾ ਹੱਥਾਂ ਨਾਲ ਮੈਨੇਜ ਹੋ ਸਕੇ 4-5 ਫੁੱਟ ਦਾ, ਪਾਣੀ ਦੇ ਵਿੱਚ ਘੁਮਾ ਦਿਓ, ਜਿੰਦਰੀ ਘੁਮਾ ਦਿਓ ਤੁਸੀਂ ਹੱਥਾਂ ਦੇ ਵੱਟਾਂ ਵਾਲੀ।
ਉਹਦੇ ਨਾਲ ਪਾਣੀ ਦੀ ਉੱਪਰਲੀ 1 ਇੰਚ ਜਗ੍ਹਾ ਜਿਹੜੀ ਹੈਗੀ ਆ, ਉਹਦੇ ਵਿੱਚ ਬਰੀਕ ਕਣ ਥੱਲੇ ਚਲੇ ਜਾਣਗੇ, ਮੋਟਾ ਕਣ ਜਿਹੜਾ ਹੈਗਾ ਉਹ ਪੂਰਨ ਤੌਰ ਤੇ ਪਾਣੀ ਦੇ ਵਿੱਚ ਘੁਲ ਕੇ ਸੈਟਲ ਡਾਊਨ ਹੋ ਜਾਊਗਾ, ਇੱਕ ਲੇਅਰ ਕ੍ਰੀਏਟ ਹੋ ਜਾਊਗੀ ਤੇ ਪੂਰਨ ਤੌਰ ਤੇ ਕਿਆਰੀ ਜਿਹੜੀ ਉਹ ਪਹਿਲਾਂ ਹੀ ਲੇਜ਼ਰ ਕਰਾਈ ਹੋਣੀ ਚਾਹੀਦੀ ਹੈ। ਪਾਣੀ ਖੜਨ ਦੇ ਨਾਲ ਹੀ ਤੁਹਾਨੂੰ ਲੇਜ਼ਰ ਦਾ ਪਤਾ ਲੱਗ ਜਾਊਗਾ। ਜਿਹੜਾ ਉੱਪਰਲੇ ਪਾਸੇ ਗਾਰਾ ਬਣਿਆ ਹੈਗਾ, ਉਹਦੀ ਸਿੱਲ ਹੁਣ ਕਾਫੀ ਸਮਾਂ ਨਹੀਂ ਜਾਵੇਗੀ। ਜਦੋਂ ਤੁਸੀਂ ਉਹ ਪਾਣੀ, ਜਿਸ ਪਾਣੀ ਦੇ ਵਿੱਚ ਕੱਦੂ ਕੀਤਾ ਹੈਗਾ, ਉਸ ਪਾਣੀ ਦੇ ਵਿੱਚ ਕੱਦੂ ਕਰਨ ਤੋਂ ਬਾਅਦ ਤੀਰਾ ਬੀਜ ਦਾ ਛਿੱਟਾ ਕਿਆਰੀ ਦੇ ਸਾਈਡਾਂ ਤੋਂ ਹੀ ਦੇ ਦੇਣਾ ਹੈਗਾ। ਇਸ ਵਿਧੀ ਦੇ ਵਿੱਚ ਜਿਹੜੀਆਂ ਕਿਆਰੀਆਂ ਹੈਗੀਆਂ, ਉਹ 5 ਤੋਂ 8-10 ਮਰਲੇ ਦੀਆਂ ਹੀ ਰੱਖਣੀਆਂ ਤੇ ਲੰਬੀਆਂ ਜ਼ਿਆਦਾ, ਚੌੜੀਆਂ ਘੱਟ ਰੱਖਣੀਆਂ ਹੈਗੀਆਂ, ਕਿਉਂਕਿ ਇਹਦੇ ਵਿੱਚ ਛਿੱਟਾ ਆਪਾਂ ਬਾਹਰੋਂ ਬਾਹਰ ਦੇਣਾ ਹੈਗਾ। ਕਿਆਰੀ ਦਿਆਰੀ ਕਿਆਰੀ ਤੁਸੀਂ ਇਹ ਕੰਮ ਕਰਕੇ ਸ਼ਾਮ ਦੇ ਸਮੇਂ ਆਪਦਾ ਕੰਮ ਮੁਕੰਮਲ ਕਰ ਸਕਦੇ ਹੋ। ਤੁਹਾਨੂੰ ਬੀਜ ਦੇ ਉੱਗਣ ਵਿੱਚ ਸਮੱਸਿਆ ਨਹੀਂ ਆਵੇਗੀ। ਬੀਜ ਨੂੰ ਭਿਉਣਾ ਬਹੁਤ ਜ਼ਰੂਰੀ ਹੈ ਇਸ ਵਿਧੀ ਦੇ ਵਿੱਚ, ਘੱਟੋ ਘੱਟ 12 ਘੰਟੇ। ਜਿਹੜਾ ਤੁਸੀਂ ਮੈਂ ਆਮ ਹੀ ਡਿਸਕਸ ਕਰਦਾ ਹੁੰਦਾ ਕਿ ਸਪ੍ਰਿੰਟ ਦਵਾਈ 25 ਗ੍ਰਾਮ ਤੇ ਸਟ੍ਰੈਪਟੋ 1 ਗ੍ਰਾਮ, ਪਾਣੀ 20 ਲੀਟਰ, ਬੀਜ 8 ਕਿਲੋ, ਸਾਰਿਆਂ ਨੂੰ ਮਿਕਸ ਕਰੋ ਤੇ ਹਲਕਾ ਬੀਜ ਨਿਤਾਰ ਦਿਓ। 8 ਤੋਂ 10 ਘੰਟੇ ਬੀਜ ਨੂੰ ਰੱਖੋ। ਉਸ ਤੋਂ ਬਾਅਦ 4 ਤੋਂ 5 ਘੰਟੇ ਬੀਜ ਨੂੰ ਦੁਬਾਰਾ ਸਾਫ਼ ਪਾਣੀ ਨਾਲ ਧੋ ਕੇ ਗਿੱਲੀ ਬੋਰੀ ਜਾਂ ਕੰਬਲ ਦੇ ਵਿੱਚ ਰੱਖੋ ਤੇ ਸ਼ਾਮ ਦੇ ਸਮੇਂ ਤੁਸੀਂ ਕਿਆਰੀ ਦੇ ਵਿੱਚ ਕੱਦੂ ਕਰਕੇ ਬੀਜ ਦਾ ਤੀਰਾ ਛਿੱਟਾ ਲਗਾ ਕੇ ਕੰਮ ਆਪਦਾ ਨਿਬੇੜ ਦੇਵੋ। ਇਸ ਤਰੀਕੇ ਦੇ ਨਾਲ ਵੀ ਲੋਹੇ ਦੀ ਘਾਟ ਘੱਟ ਆਵੇਗੀ ਤੇ ਪਨੀਰੀ ਦਾ ਉਗਰਾਅ ਵਧੀਆ ਹੋਵੇਗਾ ਤੇ ਪਨੀਰੀ ਚੱਲੇਗੀ ਵਧੀਆ, ਤੇ ਤੁਹਾਡੇ ਖੇਤ ਦੇ ਵਿੱਚ ਕੋਈ ਪੰਛੀ ਹੈਗੇ ਆ ਤਾਂ ਉਹ ਵੀ ਇਸ ਨੂੰ ਨਹੀਂ ਚੁਗਣਗੇ ਤੇ ਮਲਚਿੰਗ ਕਰਨ ਦੀ ਜ਼ਰੂਰਤ ਨਹੀਂ ਹੈਗੀ। ਜਿਹੜਾ ਸਿੰਪਲ ਤਰੀਕਾ ਹੈਗਾ, ਉਹਦੇ ਵਿੱਚ ਸਿੰਪਲ ਹੈ ਕਿ ਖੇਤ ਦੀ ਕਿਆਰੀ ਚੰਗੇ ਤਰੀਕੇ ਨਾਲ ਲੇਜ਼ਰ ਕਰਾਓ, ਵੱਟਾਂ ਵਾਰੋ ਵਾਰੀ ਪਾਓ, ਖਾਦਾਂ ਦਾ ਛਿੱਟਾ ਦਿਓ, ਬੀਜ ਦਾ ਤੀਰਾ ਛਿੱਟਾ ਦਿਓ ਤੇ ਤੰਗਲੀ ਮਾਰੋ ਤੇ ਪਾਣੀ ਲਗਾਓ। ਪਹਿਲਾ ਪਾਣੀ ਹੈ ਜਿਹੜਾ ਹੈਗਾ ਪੂਰਾ ਭਰ ਕੇ ਲਗਾ ਸਕਦੇ ਹੋ ਤਾਂ ਕਿ 2 ਦਿਨ ਪਾਣੀ ਦੀ ਜ਼ਰੂਰਤ ਨਾ ਪਵੇ। ਤੇ ਜੇਕਰ ਰੇਤਲੀਆਂ ਜ਼ਮੀਨਾਂ ਹੈਗੀਆਂ ਤਾਂ ਇਹ ਤਰੀਕਾ ਬਿਲਕੁਲ ਨਹੀਂ ਵਰਤਣਾ ਹੈਗਾ, ਤੁਸੀਂ mulching ਵਾਲਾ ਜਾਂ ਫਿਰ ਕੱਦੂ ਕਰਕੇ ਲਾਉਣ ਵਾਲਾ ਤਰੀਕਾ ਵਰਤਣਾ ਹੈਗਾ। ਜਿਹੜਾ ਸਿੰਪਲ ਤਰੀਕਾ ਹੈਗਾ, ਇਸ ਤਰੀਕੇ ਦੇ ਵਿੱਚ ਤੁਸੀਂ ਨਦੀਨਾਂ ਵਾਲੀ ਦਵਾਈ ਨਾਲ ਦੀ ਨਾਲ ਹੀ ਪਾ ਸਕਦੇ ਹੋ, ਸਾਥੀ ਵਗੈਰਾ। ਤੇ ਜਦੋਂ ਪਨੀਰੀ ਉੱਗਰਨ ਦੇ ਬਿਲਕੁਲ ਨੇੜੇ ਹੋ ਜੇ, ਹਰੀ ਤੂਈ ਦਿਖਾਈ ਦੇਣ ਲੱਗ ਜੇ ਬੀਜ ਦੇ ਉੱਪਰ, ਤਾਂ ਤੁਸੀਂ ਪਟੀਲਾ ਕਲੋਰ ਦਵਾਈ ਵੀ ਦੇ ਸਕਦੇ ਹੋ। ਤੁਹਾਡਾ ਪੂਰਨ ਤੌਰ ਤੇ ਨਦੀਨ ਕੰਟਰੋਲ ਹੋਵੇਗਾ। ਤੇ 8 ਤੋਂ ਸੌਰੀ 15 ਤੋਂ 17-18 ਦਿਨਾਂ ਦੇ ਵਿੱਚ ਆਪਾਂ ਕੋਈ ਵੀ ਉਸ ਦੇ ਉੱਪਰ ਬਿਸਪੈਰੀਵੈਕਸ ਸੋਡੀਅਮ ਜਾਂ ਕੋਈ ਹੋਰ ਤਰ੍ਹਾਂ ਦਾ ਟੈਕਨੀਕਲ ਸਪਰੇਅ ਕਰਕੇ ਉੱਗਰੇ ਹੋਏ ਨਦੀਨਾਂ ਤੇ ਵੀ ਕੰਟਰੋਲ ਪੂਰਨ ਤੌਰ ਤੇ ਕਰ ਲਾਂਗੇ। ਉਹਦੇ ਇੱਕ ਸਪੈਸ਼ਲ ਵੀਡੀਓ ਕਰਾਂਗੇ। ਬਟ ਨਦੀਨਾਂ ਦਾ ਜਿਹੜਾ ਹੈਗਾ ਐਡਾ ਵੱਡਾ ਚੱਕਰ ਨਹੀਂ ਹੈਗਾ ਜਿੰਨਾ ਜ਼ਿਆਦਾ ਵੱਡਾ ਚੱਕਰ ਗਲਤ ਲੇਵਲ ਦੇ ਵਿੱਚ ਗਲਤ ਤਰੀਕੇ ਨਾਲ ਬੀਜੀ ਹੋਈ ਪਨੀਰੀ ਦਾ ਹੈਗਾ। ਜੇਕਰ ਆਪਾਂ ਪਨੀਰੀ ਸਹੀ ਤਰੀਕੇ ਦੇ ਨਾਲ ਤਿਆਰ ਨਹੀਂ ਕਰ ਰਹੇ ਤਾਂ ਇਹ ਲੰਬਾ ਸਮਾਂ ਰਹਿੰਦੀ ਹੈ, ਖੇਚਲ ਮਿਹਨਤ ਜ਼ਿਆਦਾ ਕਰਾਉਂਦੀ ਹੈ, ਸਿਰਦਰਦੀ ਜ਼ਿਆਦਾ ਰਹਿੰਦੀ ਹੈਗੀ ਹੈ ਤੇ ਕਈ ਵਾਰ ਕਿਸਾਨਾਂ ਦੀ ਪਨੀਰੀ ਘਟ ਜਾਂਦੀ ਹੈਗੀ ਹੈ। ਤੁਸੀਂ 5 ਕਿੱਲਿਆਂ ਮਗਰ 1.5-2 ਕਿੱਲਿਆਂ ਦੀ ਪਨੀਰੀ ਫਾਲਤੂ ਜ਼ਰੂਰ ਲਾਵੋ ਤੇ ਹੋਰ ਕਿਸਾਨਾਂ ਦੀ ਵੀ ਇਸ ਨਾਲ ਮਦਦ ਹੁੰਦੀ ਹੈਗੀ। ਇਹ ਤਿੰਨ ਤਰੀਕੇ ਤੁਹਾਡੇ ਨਾਲ ਮੈਂ ਡਿਸਕਸ ਕੀਤੇ ਹੈਗੇ ਆ। ਕਦੇ ਵੀ ਕਿਸੇ ਵੀ ਤਰੀਕੇ ਨਾਲ ਤੁਸੀਂ ਪਨੀਰੀ ਲਾਉਂਦੇ ਹੈਗੇ ਹੋ, ਤੁਹਾਡਾ ਕੋਈ ਵੀ ਫੇਵਰਟ ਹੋ ਸਕਦਾ। ਨਵੀਂ ਚੀਜ਼ ਨੂੰ ਕੋਈ ਵੀ ਬੰਦਾ ਹੈਗਾ ਛੇਤੀ ਛੇਤੀ ਅਡੋਪਟ ਨਹੀਂ ਕਰਦਾ ਹੈਗਾ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਤਰੀਕਾ ਤੁਹਾਨੂੰ ਨਵਾਂ ਲੱਗਦਾ ਹੈਗਾ, ਉਹਨੂੰ ਥੋੜ੍ਹੀ ਜਗ੍ਹਾ ਦੇ ਵਿੱਚ ਲਾ ਲਿਓ, ਬਟ ਤੁਹਾਡਾ ਫਾਇਦਾ ਹੀ ਹੋਵੇਗਾ। ਇਹ ਤਿੰਨ ਸਟੈਂਡਰਡ ਤਰੀਕੇ ਨੇ। ਕਿਸੇ ਬੈੱਡਾਂ ਦੇ ਉੱਤੇ ਤੁਹਾਨੂੰ ਪਨੀਰੀ ਲਾਉਣ ਦੀ ਲੋੜ ਨਹੀਂ ਹੈਗੀ, ਕੋਈ ਤੁਹਾਨੂੰ ਛੋਟੀਆਂ ਕਿਆਰੀਆਂ ਪਾਉਣ ਦੀ ਲੋੜ ਨਹੀਂ ਹੈਗੀ। ਤੁਸੀਂ ਇਸ ਤਰੀਕੇ ਦੇ ਨਾਲ ਆਸਾਨੀ ਦੇ ਨਾਲ ਆਪਣੀ ਪਨੀਰੀ ਤਿਆਰ ਕਰ ਸਕਦੇ ਹੈਗੇ ਹੋ। ਖਾਦਾਂ 'ਤੇ ਇੱਕ ਅਲੱਗ ਵੀਡੀਓ ਬਣੀ ਹੈਗੀ ਹੈ, ਸਵਾਲਾਂ 'ਤੇ ਇੱਕ ਅਲੱਗ ਵੀਡੀਓ ਬਣੀ ਹੈਗੀ ਹੈ, ਉਹਨੂੰ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, thank you.